ਅੱਠ ਮਹੀਨੇ ਦੀ ਖੱਜਲ ਖੁਆਰੀ ਮਗਰੋਂ ਜਦ ਕਪੂਰ ਸਿੰਘ ਵਿਚਾਰਾ ਮਸੀਂ ਘਰ ਬਣਾਉਣ ਦੀ ਪੁੱਜਤ ਵਿੱਚ ਹੋਇਆ ਤਾਂ ਰੇੜਕਾ ਸਾਂਝੀ ਕੰਧ ਉੱਤੇ ਪੈ ਗਿਆ। ਇਹ ਕੰਧ ਉਹਦੇ ਚਾਚੇ ਦੇ ਪੁੱਤ ਦਰਬਾਰੇ ਨਾਲ ਸਾਂਝੀ ਸੀ। ਪਿਛਲੇ ਵਰੇ ਦੀਆਂ ਬਾਰਿਸ਼ਾਂ ਵਿੱਚ ਕਪੂਰ ਸਿੰਘ ਦਾ ਘਰ ਢਹਿ ਗਿਆ ਸੀ। ਉਂਝ ਤਾਂ ਕਿੰਨੇ ਹੀ ਘਰ ਢਹਿ ਗਏ ਸਨ, ਪਰ ਕਪੂਰ ਸਿੰਘ ਦੇ ਘਰ ਦਾ ਢਹਿਣਾ ਪਿੰਡ ਵਿੱਚ ਸਭ ਤੋਂ ਵੱਡੀ ਦੁਰਘਟਨਾ ਸੀ। ਪੈਸੇ ਵੱਲੋਂ ਕਪੂਰ ਸਿੰਘ ਅੱਗੇ ਹੀ ਕਮਜ਼ੋਰ ਸੀ। ਖਬਰੇ ਕਿਵੇਂ ਅੰਦਰੋਂ ਅੰਦਰ ਹੀ ਆਪਣੀ ਕਬੀਲਦਾਰੀ ਤੋਰਦਾ ਸੀ। ਕਿੰਨਾ ਕੁ ਚਿਰ ਬੇਗਾਨੇ ਘਰਾਂ ਵਿੱਚ ਟੱਬਰ ਰੁਲਦਾ ਰਹੇ। ਇੱਟਾਂ ਸੁਟਾ ਲਈਆਂ, ਸੀਮੈਂਟ ਦਾ ਵੀ ਬੰਦੋਬਸਤ ਹੋ ਗਿਆ, ਪਰ ਜਦ ਤੱਕ ਦਰਬਾਰੇ ਨਾਲ ਗੱਲ ਨਾ ਖੋਲ੍ਹੀ ਜਾਵੇ ਕੰਮ ਕਿਵੇਂ ਸ਼ੁਰੂ ਹੋ ਸਕਦਾ ਏ? ਸਾਹਮਣੇ ਗਲੀ ਸੀ, ਕਿਸੇ ਦਾ ਰੌਲਾ ਨਹੀਂ। ਸੱਜੇ ਪਾਸੇ ਦੀ ਕੰਧ ਚਾਚੀ ਰਾਮ ਕੌਰ ਨਾਲ ਸਾਂਝੀ ਸੀ। ਕਪੂਰ ਸਿੰਘ ਦੇ ਨਾਲ ਹੀ ਕੁਝ ਹਿੱਸਾ ਉਹਦੇ ਘਰ ਦਾ ਵੀ ਡਿੱਗ ਪਿਆ ਸੀ, ਜਿਸ ਤੋਂ ਉਹ ਆਪ ਤੰਗ ਸੀ। ਉਹਨੂੰ ਆਪ ਕੰਧ ਦੀ ਲੋੜ ਸੀ। ਪਿਛਲੇ ਪਾਸੇ ਚੰਨਣ ਸਿੰਘ ਚੀਨੀਏ ਦੀ ਆਬਾਦੀ ਸੀ। ਕਦੇ ਨਾ ਕਦੇ ਉਹਨੇ ਵੀ ਦੋ ਖਾਣ ਆਬਾਦੀ ਵਿੱਚ ਛੱਤਣੇ ਸਨ, ਇਸ ਲਈ ਉਹਨੇ ਸ਼ਤੀਰੀ ਧਰਨ ਵੇਲੇ ਅੱਧ ਦੇਣਾ ਮੰਨ ਲਿਆ ਸੀ। ਝਗੜਾ ਸੀ ਤਾਂ ਸਾਰਾ ਦਰਬਾਰੇ ਵਾਲੀ ਖੱਬੀ ਬਾਹੀ ਦਾ। ਇਹ ਝਗੜਾ ਥੋੜੇ ਕੀਤਿਆਂ ਮੁੱਕਦਾ ਨਾ ਸੀ ਦਿਸਦਾ। ਇੱਕ ਦੋ ਵਾਰ ਕੰਧ ਕਰਨ ਲਈ ਕਪੂਰ ਸਿੰਘ ਨੇ ਦਰਬਾਰੇ ਨੂੰ ਆਖਿਆ,
ਦਰਬਾਰਿਆ, ਓ ਦਰਬਾਰੇ, ਉਹ ਕੰਧ ਕੱਢ ਲਈਏ।
ਹਾਂ।
ਤੂੰ ਬੋਲਿਆ ਨਹੀਂ ਯਾਰ।
ਦੱਸ ਕੀ ਬੋਲਾਂ?
ਯਾਰ ਕਰ ਲਈਏ ਕੰਧ।
ਉਹ ਜਦ ਕੰਧਾਂ ਦੇ ਸਮੇਂ ਆਉਣਗੇ, ਕੰਧਾਂ ਵੀ ਦੇਖੀਆਂ ਜਾਣਗੀਆਂ।
ਲੋੜ ਅਸਲ ਵਿੱਚ ਦਰਬਾਰੇ ਨੂੰ ਵੀ ਕੰਧ ਦੀ ਓਨੀ ਸੀ ਜਿੰਨੀ ਕਪੂਰ ਸਿੰਘ ਨੂੰ। ਨਵੀਂ ਕੰਧ ਮਾੜੀ ਵੀ ਕਿਹਨੂੰ ਰਹਿੰਦੀ ਐ, ਪਰ ਬਹਾਨੇ ਲਈ ਇੱਕ ਲੇਖੇ ਉਹਨੂੰ ਇਸ ਕੰਧ ਬਿਨਾਂ ਸਰਦਾ ਵੀ ਸੀ। ਉਹਦੇ ਕੋਲ ਦੋ ਘਰ ਸਨ। ਇਸ ਪੁਰਾਣੇ ਕੋਠੇ ਵਿੱਚ ਉਹਦਾ ਕੱਖ ਕੰਡਾ ਤੇ ਡੰਗਰ ਵੱਛਾ ਹੁੰਦਾ ਸੀ। ਆਪ ਉਹ ਪਿਛਲੇ ਘਰ ਵਿੱਚ ਰਹਿੰਦੇ ਸਨ, ਜਿਸ ਦੀ ਹਾਲਤ ਬੜੀ ਚੰਗੀ ਸੀ ਤੇ ਜੋ ਉਹਨਾਂ ਦੇ ਗੁਜ਼ਾਰੇ ਲਈ ਕਾਫੀ ਸੀ। ਪਰ ਕਪੂਰ ਸਿੰਘ ਨੂੰ ਤਾਂ ਕੰਧ ਬਣਾਏ ਬਿਨਾਂ ਕਿਸੇ ਤਰ੍ਹਾਂ ਵੀ ਨਹੀਂ ਸੀ ਸਰਦਾ। ਕਪੂਰ ਸਿੰਘ ਬੜਾ ਤੰਗ ਪਿਆ। ਚਾਚੀ ਰਾਮ ਕੌਰ, ਚੰਨਣ ਸਿੰਘ ਚੀਨੀਆਂ ਤੇ ਹੋਰ ਕਈਆਂ ਨੂੰ ਆਖਿਆ ਕਿ ਉਹ ਦਰਬਾਰੇ ਨੂੰ ਜਾ ਕੇ ਸਮਝਾਉਣ।
ਕਿਵੇਂ ਦਰਬਾਰਿਆ?
ਉਹ ਠੀਕ ਆ ਬਾਈ, ਆ ਜਾ ਬਹਿ ਜਾ।
ਉਹ ਯਾਰ ਕੰਧ ਵਾਲਾ ਮੁਕਾ ਲਾ, ਤੈਨੂੰ ਵੀ ਸੁਖੀ ਐ, ਕਿਉਂ ਅੜੀਆਂ ਕਰਦਾ ਐ?
ਉਹ ਮੈਨੂੰ ਕੋਈ ਲੋੜ ਨਹੀਂ ਕੰਧ ਕੁੰਧ ਦੀ, ਜਾ ਕਹਿ ਦੇ ਉਹਨੂੰ ਜਾ ਕੇ।
ਚੱਲ ਠੀਕ ਐ, ਮੇਰਾ ਤਾਂ ਕਹਿਣ ਦਾ ਫਰਜ਼ ਬਣਦਾ ਸੀ, ਅੱਗੇ ਤੁਹਾਡੀ ਮਰਜ਼ੀ।
ਪਰ ਦਰਬਾਰਾ ਸੀ ਕਿ ਰੱਸੀ ਦਾ ਸੱਪ ਬਣਿਆ ਬੈਠਾ ਸੀ। ਗਲੀ ਗੁਆਂਢ ਮਿੱਤਰ ਪਿਆਰਾ ਜਦ ਕਿਸੇ ਨੂੰ ਵੀ ਉਹਨੇ ਆਈ ਗਈ ਨਾ ਦਿੱਤੀ ਤਾਂ ਉਹਨੇ ਸੋਚਿਆ ਕਿ ਇੱਕ ਵਾਰ ਉਹ ਆਪ ਜਾ ਕੇ ਦਰਬਾਰੇ ਨੂੰ ਸਮਝਾਵੇ, ਖਬਰੇ ਕੋਈ ਗੱਲ ਉਹਦੀ ਅਕਲ ਵਿੱਚ ਆ ਜਾਵੇ। ਅਗਲੀ ਸਵੇਰ ਉਹਨੇ ਦਰਬਾਰੇ ਦੇ ਬੂਹੇ ਅੱਗੇ ਥੋੜਾ ਔਲ ਕੇ ਆਵਾਜ਼ ਮਾਰੀ।
ਦਰਬਾਰੇ, ਓ ਦਰਬਾਰੇ।
ਹਾਂ ਬਾਈ।
ਉਹ ਭਾਈ ਦਰਬਾਰਾ ਘਰੇ ਹੀ ਐ?
ਉਹ ਤਾਂ ਪਟਵਾਰੀ ਵੱਲ ਨੂੰ ਗਿਆ ਹੈ।
ਚੱਲ ਠੀਕ ਐ ਭਾਈ। ਉੱਥੇ ਹੀ ਠੀਕ ਰਹੂ ਚਾਰ ਬੰਦਿਆਂ 'ਚ, ਚੱਲ ਉੱਥੇ ਜਾ ਕੇ ਗੱਲ ਕਰਦੇ ਆਂ।
ਖੇਪਟ ਨੰਬਰ ਤੁਹਾਨੂੰ ਲਿਖ ਕੇ ਦੇ ਦੂੰਗਾ, ਨਕਸ਼ਾ ਬਣਾ ਕੇ ਦੇ ਦੂੰਗਾ, ਫਰਦ ਤੁਸੀਂ ਕਢਾ ਲਿਓ।
ਸਤਿ ਸ਼੍ਰੀ ਅਕਾਲ ਪਟਵਾਰੀ ਸਾਹਿਬ।
ਸਤਿ ਸ੍ਰੀ ਅਕਾਲ। ਆ ਵੀ ਕਪੂਰ ਸਿਆਂ, ਬਹਿ ਜਾ।
ਪਟਵਾਰੀ ਸਾਹਿਬ ਆਪਣਾ ਕੰਮ ਕਰੋ ਜੀ।
ਦਰਬਾਰੇ, ਕੰਧ ਦਾ ਕੀਕਣ ਕਰਨਾ ਫਿਰ?
ਕਿਹੜੀ ਕੰਧ?
ਆਪਣੀ ਸਾਂਝੀ ਕੰਧ।
ਮੈਨੂੰ ਲੋੜ ਨਹੀਂ।
ਜੇ ਤੈਨੂੰ ਲੋੜ ਨਹੀਂ, ਮੈਨੂੰ ਤਾਂ ਹੈ ਨਾ।
ਉਹ ਜੇ ਤੈਨੂੰ ਲੋੜ ਹੈ ਤਾਂ ਤੂੰ ਕਰ ਲਾ।
ਉਹ ਮੈਂ ਕਿਵੇਂ ਕਰ ਸਕਦਾ ਭਲਾ? ਚਾਲੀ ਫੁੱਟ ਲੰਮੀ, ਚੌਦਾਂ ਫੁੱਟ ਉੱਚੀ, ਡੂਢ ਫੁੱਟ ਚੌੜੀ।
ਫੇਰ ਮੇਰੇ ਤੇ ਕੋਈ ਸਾਨ ਹੈ?
ਸਾਨ ਤਾਂ ਨਹੀਂ, ਪਰ ਮੇਰਾ ਕੰਮ ਤਾਂ ਅਟਕਿਆ ਪਿਆ ਨਾ।
ਮੈਨੂੰ ਠੇਕਾ ਲਿਆ ਤੇਰੇ ਕੰਮ ਦਾ?
ਕਾਹਨੂੰ ਬਾਖੋ ਚੌੜ ਹੁੰਨੇ ਹੋ, ਮੁਕਾ ਲਓ ਰਲ ਕੇ।
ਆਪਾਂ ਕਾਹਨੂੰ ਆਉਣਾ ਪਟਵਾਰੀ ਸਾਹਿਬ, ਭਾਈ ਭਾਈ ਨੇ ਆਪੇ ਨਿਬੜਨਗੇ।
ਦਰਬਾਰੇ, ਮੈਂ ਤੈਨੂੰ ਮਿੰਨਤ ਨਾਲ ਕਹਿਣਾ, ਆਪਾਂ ਦੋਵੇਂ ਕਬੀਲਦਾਰ ਬੰਦੇ ਆ, ਲੜਦੇ ਚੰਗੇ ਨਹੀਂ ਲੱਗਦੇ। ਆ ਰਲ ਕੇ ਕੰਧ ਬਣਾਈਏ, ਜੀਕਣ ਕਹੇਗਾ ਉੱਕਣ ਕਰ ਲਾਂਗੇ। ਕੰਧ ਹੈ ਮਾੜੀ, ਦੋਵਾਂ ਨੂੰ ਹੀ ਸੁੱਖ ਹੈ। ਜੇ ਮਾੜੀ ਮੋਟੀ ਕੰਧੋਲੀ ਹੁੰਦੀ, ਮੈਂ ਤੈਨੂੰ ਕਹਿੰਦਾ ਵੀ ਨਾ। ਸਾਰਾ ਭਾਰ ਚੁੱਕਣਾ ਮੈਨੂੰ ਵੀ ਔਖਾ ਹੈ, ਤੂੰ ਥੋੜਾ ਚੁੱਕ ਲਈ, ਬਹੁਤਾ ਮੈਨੂੰ ਚੁਕਾ ਦੀ।
ਉਹ ਮੈਂ ਸ਼ਦਾਈ ਆ, ਮੱਲੋ ਮੱਲੀ ਕਿਸੇ ਦਾ ਭਾਰ ਚੁੱਕਦਾ ਫਿਰਾਂ?
ਪਰ ਤੈਨੂੰ ਇਨਕਾਰ ਕਿਹੜੀ ਗੱਲੋਂ ਆ?
ਉਹ ਮੇਰੇ 'ਚ ਨਹੀਂ ਜਾਨ ਪੈਸਾ ਖਰਚਣ ਦੀ।
ਕੋਈ ਨਾ, ਖਰਚ ਹਲੇ ਮੈਂ ਕਰ ਦਿੰਨਾ, ਤੂੰ ਫੇਰ ਦੇ ਦੀ ਜਦੋਂ ਤੇਰੇ ਕੋਲੇ ਹੋਣਗੇ।
ਮੈਂ ਕਿਉਂ ਤੇਰੀ ਜੁੱਤੀ ਹੇਠ ਆਵਾਂ?
ਲੈਣਾ ਦੇਣਾ ਤਾਂ ਬਣਿਆ ਹੋਇਆ ਹੀ ਐ, ਕੋਈ ਡਰ ਨਹੀਂ ਅੱਗੜ ਪਿੱਛੜ ਦਾ।
ਉਹ ਤੈਨੂੰ ਨਹੀਂ ਪਤਾ ਚਾਚਾ।
ਦਰਬਾਰਾ ਸਿਆਂ, ਮੇਰੇ ਹਾਲ ਕੰਨੀ ਵੇਖ, ਕਿੰਨਾ ਚਿਰ ਹੋ ਗਿਆ ਮੈਨੂੰ ਰੁਲਦੇ ਨੂੰ। ਹੁਣ ਤੂੰ ਐਵੇਂ ਅੜੀਕਾਂ ਨਾ ਅੜਾ, ਜੀਕਣ ਕਹੇਗਾ ਉੱਕਣ ਕਰ ਲਾਂਗੇ।
ਤੇਰੇ ਹਾਲ ਕੰਨੀ ਕੀ ਦੇਖਾਂ, ਮੇਰਾ ਹਾਲ ਕਿਹੜਾ ਚੰਗਾ ਹੈ?
ਡੂਢ ਇੱਟ ਦੀ ਨਾ ਸਹੀ, ਤੂੰ ਇੱਕ ਇੱਟ ਦੀ ਕਰ ਲਾ। ਚੱਲ ਤੂੰ ਇੱਟਾਂ ਦਾ ਅੱਧੀ ਦੇ ਦੀ, ਮਜ਼ਦੂਰੀ ਨਾ ਸਹੀ।
ਜਦ ਮੈਂ ਕੇਰਾਂ ਕਹਿ ਤਾ ਮੈਨੂੰ ਲੋੜ ਹੀ ਨਹੀਂ, ਮੈਂ ਨਹੀਂ ਕਰਨੀ, ਨਾ ਮੈਨੂੰ ਕਹੀਂ।
ਚੱਲ ਕੋਈ ਨਹੀਂ, ਤੇਰੀ ਰਜਾਮੰਦੀ ਤੋਂ ਬਿਨਾਂ ਕੰਧ ਨੂੰ ਕਿਵੇਂ ਛੇੜਾਂ? ਤੂੰ ਕੋਲ ਤਾਂ ਖੜ, ਕੰਧ ਬਣੂਗੀ ਤਾਂ ਢਹਿ ਕੀ।
ਉਹ ਮੈਂ ਤਾਂ ਸਰਦਾਰ ਜੀ ਅੱਗ ਨਹੀਂ ਲਾਉਣ ਜਾਂਦਾ ਕੰਧ ਨੂੰ, ਤੂੰ ਕਹਿਣਾ ਕੋਲ ਖੜ।
ਜੇ ਮੈਂ ਬਣਾ ਲਵਾਂ, ਤੂੰ ਸ਼ਤੀਰ ਤਾਂ ਨਹੀਂ ਧਰੇਂਗਾ?
ਉਹ ਸ਼ਤੀਰ ਧਰਨ ਨੂੰ ਮੈਨੂੰ ਕਿਹੜਾ ਰੋਕ ਸਕਦਾ? ਮੈਂ ਮਾਲਕ ਐ ਕੰਧ ਦਾ, ਤੇਰੀ ਇਕੱਲੇ ਦੀ ਐ ਕੰਧ, ਮੇਰੀ ਨਹੀਂ। ਤੂੰ ਬਹੁਤਾ ਮਾਲਕ ਐ।
ਤੂੰ ਲਾ ਲਈ ਜਿਹੜਾ ਜ਼ੋਰ ਲਾਉਣਾ ਹੈ। ਮੈਂ ਜਾਣਦਾ ਤੇਰੇ ਅੰਦਰ ਕਿਹੜਾ ਵਕੀਲ ਬੋਲਦਾ ਹੈ। ਮੈਂ ਢਾਉਣਾ ਹੈ ਕੰਧ, ਚੱਲ ਹਟਾ ਮੈਨੂੰ।
ਕਪੂਰ ਸਿੰਘ ਦੁਚਿੱਤੀ ਵਿੱਚ ਪੈ ਗਿਆ। ਘਰ ਬਣਾਵੇ ਜਾਂ ਨਾ ਬਣਾਵੇ, ਇਦੋਂ ਚੰਗਾ ਤਾਂ ਪਿੰਡੋਂ ਬਾਹਰ ਜਾ ਵਸਣਾ ਸੀ। ਕੰਧ ਬਣਦੀ ਦਿਸਦੀ ਨਹੀਂ ਸੀ। ਅੱਧੀ ਵੱਢ ਕੇ ਬਣਾਉਣ ਠੋਕਰਾਂ ਕਰਨ ਵਿੱਚ ਉਹ ਗੱਲ ਨਹੀਂ। ਚਾਰ ਚੁਫੇਰਿਓਂ ਪੱਕਾ ਸੋਹਣਾ ਟੱਲੀ ਵਰਗਾ ਚਕੋਰ ਘਰ ਬਣ ਜਾਂਦਾ। ਅਖੀਰ ਉਹਨੇ ਫੈਸਲਾ ਕੀਤਾ, ਉਹ ਕੰਮ ਸ਼ੁਰੂ ਕਰੇ। ਜਦ ਕੰਧ ਉੱਤੇ ਕੰਮ ਗਿਆ ਤਾਂ ਆਪੇ ਕੋਈ ਨਾ ਕੋਈ ਰਾਹ ਨਿਕਲ ਆਵੇਗਾ। ਅੜਿਆ ਤਾਂ ਕਿਸੇ ਦਾ ਕੁਝ ਵੀ ਨਹੀਂ ਰਹਿੰਦਾ। ਜਦ ਕੋਈ ਵਾਹ ਨਾ ਚੱਲੀ ਤਾਂ ਕਪੂਰ ਸਿੰਘ ਦਰਵਾਜ਼ੇ ਇਕੱਠ ਕੀਤਾ।
ਲੈ ਵੀ ਦਰਬਾਰਾ ਸਿਆਂ, ਪੰਚਾਇਤ ਨੇ ਇਹ ਫੈਸਲਾ ਕੀਤਾ ਕਿ ਤੁਸੀਂ ਅੱਧੋ ਅੱਧ ਨਿਬੜ ਲਓ।
ਨਾ ਭਲਾ ਮੈਨੂੰ ਕੀ ਲੋੜ ਐ, ਮੈਂ ਕਿਉਂ ਫਾਹੇ ਚੜਾਂ?
ਆਹੋ, ਤੈਨੂੰ ਕਾਹਨੂੰ ਲੋੜ ਐ?
ਦਰਬਾਰਾ ਸਹੀ ਕਹਿੰਦਾ ਬਈ, ਇਹਦਾ ਸਰਦਾ ਜਦੋਂ।
ਉਹ ਸਰਪੰਚਾ, ਤੂੰ ਮਾਮਲਾ ਸੁਲਝਾਉਣਾ ਹੈ ਕਿ ਉਲਝਾਉਣ?
ਕਪੂਰੇ, ਮੈਂ ਤਾਂ ਪੰਚਾਇਤ ਵੱਲ ਦੀ ਗੱਲ ਕਰਦਾ।
ਉਹ ਇਹਦਾ ਮਸਲਾ ਤਾਂ ਸੁਲਝਦਾ ਹੀ ਨਹੀਂ ਕਦੇ, ਦੁਖੀ ਕਰ ਰੱਖਿਆ ਇਹਨੇ।
ਦੁਖੀ ਕਰਨ ਨੂੰ ਕੀ, ਤੇਰੀ ਤਾਂ ਮੈਂ ਓਏ।
ਮੂੰਹ ਸੰਭਾਲ ਕੇ ਬੋਲ ਓਏ।
ਉਹ ਤੁਸੀਂ ਪੰਚਾਇਤ ਦਾ ਮਾਹੌਲ ਨਾ ਖਰਾਬ ਕਰੋ ਓਏ, ਗੱਲ ਬਹਿ ਕੇ ਨਿਬੇੜ ਲਓ।
ਜੇ ਤੁਸੀਂ ਆਪ 'ਚ ਹੀ ਨਿਬੜਨਾ ਸੀ ਤਾਂ ਪੰਚਾਇਤ ਕਰਨ ਦੀ ਕੀ ਲੋੜ ਸੀ? ਤੁਸੀਂ ਚਾਰ ਬੰਦਿਆਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਲੈ ਕਪੂਰੇ, ਪੰਚਾਇਤ ਦਾ ਫੈਸਲਾ, ਮਜ਼ਦੂਰੀ ਦਲਵਾਰੇ ਨੂੰ ਛੱਡੀ, ਤੂੰ ਭਾਈ ਇੱਟਾਂ ਦਾ ਅੱਧ ਦੇ ਦੀ ਤੇ ਪੈਸੇ ਦੋ ਕਿਸ਼ਤਾਂ ਦੇ ਵਿੱਚ ਨਿਬੜ ਲੈ।
ਠੀਕ ਹੈ ਤਾਇਆ। ਠੀਕ ਹੈ ਚਾਚਾ।
ਅਗਲੇ ਦਿਨ ਪੰਚਾਇਤ ਦੇ ਚਾਰ ਆਦਮੀ ਆਏ ਤੇ ਸਾਹਮਣੇ ਕੰਧ ਢੁਆ ਕੇ ਨੀਂਹ ਪੁਟਵਾਉਣ ਲੱਗੇ।
ਫੜੋ ਸਰਪੰਚ ਸਾਹਿਬ ਰੱਸੀ, ਨਿਬੇੜੀਏ ਕੰਮ ਇਹਨਾਂ ਦਾ।
ਉਹ ਇਨਸਾਫ ਨੂੰ ਜਾਣ ਕੇ ਨਿਆਂ ਕਰੀਂ ਅਕਾਲੀਆ।
ਸਾਨੂੰ ਤਾਂ ਦੋਹੇ ਧਿਰਾਂ ਇੱਕੋ ਸਾਰ ਆ ਦਲਵਾਰਾ ਸਿਆਂ।
ਇਹ ਤਾਂ ਜਮੀ ਵਿੰਗੀ ਐ, ਇੱਥੇ ਤਾਂ ਕੰਧ ਜਾਂਦੀ ਨਹੀਂ।
ਇਹ ਫਰਕ ਤਾਂ ਇਹਨਾਂ ਨੂੰ ਵੀ ਦਿਸਦਾ, ਰੱਸੀ ਉਧਰ ਕਰ।
ਉਹ ਮੈਨੂੰ ਨਹੀਂ ਮਨਜ਼ੂਰ ਆ, ਕੰਧ ਤਾਂ ਚਾਰ ਉਂਗਲਾਂ ਮੇਰੇ ਪਾਸੇ ਤੇਰੀ ਪਈ ਐ।
ਤੇਰੇ ਪਾਸੇ ਤਾਂ ਸਾਰੀ ਪਈ ਐ।
ਤੇਰੀ ਉਹ ਭੈਣ ਚੋ ਜੰਮਿਆ ਕਿਹੜਾ ਉਹ ਮੇਰੇ ਪਾਸੇ ਕੰਧ ਧਰਨ ਵਾਲਾ?
ਨਿਉ ਚ ਗੱਡ ਦੂੰ ਨਿਉ ਚ।
ਮੈਂ ਦੇਖਦਾ ਤੈਨੂੰ ਵੱਡਾ ਨਿਉ ਚ ਕੱਢਣ ਵਾਲੇ ਨੂੰ।
ਉਹ ਕਾਹਨੂੰ ਕਮਲੇ ਹੋਏ ਆ, ਕਿਉਂ ਘਰ ਪੱਟੇ ਆ? ਛੱਡੋ।
ਇਸ ਤੋਂ ਮਗਰੋਂ ਕੁਝ ਦਿਨ ਪਾ ਕੇ ਕੰਧ ਤੇ ਬਣ ਗਈ। ਜਿਹੋ ਜਿਹੀ ਚਾਹੀਦੀ ਸੀ ਉਹ ਜਿਹੀ ਬਣ ਗਈ, ਪਰ ਜਿਉਣ ਦਾ ਕੋਈ ਹੱਜ ਨਾ ਰਿਹਾ। ਜਿਹੜੀ ਗੱਲ ਦਾ ਡਰ ਸੀ ਉਹੀ ਹੋ ਕੇ ਹਟੀ। ਦੋਹਾਂ ਧਿਰਾਂ ਦੀਆਂ ਜ਼ਮਾਨਤਾਂ ਹੋ ਗਈਆਂ, ਦਿਲਾਂ ਵਿੱਚ ਪਾਟਕ ਪੈ ਗਏ, ਬੋਲ ਚਾਲ ਜਾਂਦੀ ਰਹੀ, ਪੁਸ਼ਤਾਂ ਲਈ ਵੈਰ ਖੜਾ ਹੋ ਗਿਆ।
ਦੋ ਚਾਰ ਛੇ ਮਹੀਨੇ ਉੜਕ ਵਰਾ ਲੰਘ ਗਿਆ। ਨਮਾਣੀ ਦੇ ਮੌਕੇ ਵੀ ਕਪੂਰ ਸਿੰਘ ਨੇ ਆਪ ਜਾ ਕੇ ਦਰਬਾਰੇ ਤੋਂ ਪੈਸੇ ਮੰਗਣ ਦਾ ਛੇੜਨਾ ਛੇੜਨਾ ਚਾਹਿਆ। ਸਾਰੇ ਪਿੰਡ ਸਾਹਮਣੇ ਲਿਖਤ ਹੋਈ ਸੀ, ਮੁੱਕਰ ਤਾਂ ਉਹ ਸਕਦਾ ਨਹੀਂ ਸੀ। ਛੇ ਮਹੀਨੇ ਹੋਰ ਲੰਘ ਗਏ। ਦੂਜੀ ਲੋਹੜੀ ਦੀ ਕਿਸ਼ਤ ਵੀ ਲੰਘ ਗਈ। ਆਥਣ ਸਵੇਰ ਕਪੂਰ ਸਿੰਘ ਪੰਚਾਇਤ ਨੂੰ ਕਹਿਣ ਵਾਲਾ ਹੀ ਸੀ ਕਿ ਇੱਕ ਸਵੇਰ ਕਾਲਜਾ ਫੜੀ ਚਾਚੀ ਰਾਮ ਕੌਰ ਆਈ।
ਤੂੰ ਸੁਣਿਆ ਕੁਛ ਕਪੂਰ ਸਿਆਂ?
ਨਾ ਚਾਚੀ, ਕੀ ਗੱਲ ਹੋ ਗਈ? ਆ ਜਾ, ਬਹਿ ਜਾ।
ਲੈ ਵੀ, ਤੈਨੂੰ ਕੋਈ ਖਬਰ ਹੀ ਨਹੀਂ? ਮੁੰਡਾ ਤਾਂ ਭੁੰਜੇ ਲੱਗੇ ਪਿਆ ਦਲਵਾਰਾ।
ਦਲਬਾਰਾ?
ਹਾਂ, ਦਲਵਾਰਾ ਠੰਡ ਦੀ ਸੀਰ ਚ ਆ ਗਿਆ ਤੇ ਰਾਤ ਬਹੂ ਰੋਂਦੀ ਝੱਲੀ ਜਾਂਦੀ ਸੀ।
ਨਾ ਚਾਚੀ, ਮੈਨੂੰ ਤਾਂ ਤੇਥੋਂ ਪਤਾ ਚੱਲਿਆ।
ਲੈ ਤਾਂ ਇੱਥੋਂ ਕੋਈ ਓਪਰਾ?
ਆਉਣ ਜਾਣ ਬਾਝੋਂ ਕੰਧ ਓਲੇ ਪਰਦੇਸ ਹੈ ਚਾਚੀ।
ਲੈ ਨੋਹਾਂ ਨਾਲ ਮਾਂ ਤੇ ਟੁਰਦੇ ਭਾਈ।
ਉਹ ਕੀ ਹਾਲ ਹੈ ਭਾਈ ਦਰਬਾਰਿਆ?
ਠੀਕ ਆ ਹੁਣ, ਚੰਗਾ ਬਾਈ।
ਉਹ ਕੋਈ ਨਾ ਕੋਈ ਨਾ, ਪਿਆਰ ਹੈ, ਉੱਠਣ ਦੀ ਖੇਚਲਾ ਨਾ ਕਰ।
ਕਮਜ਼ੋਰੀ ਜ਼ਿਆਦੇ ਆ ਬਾਈ।
ਉਹ ਕੋਈ ਨਾ ਕੋਈ ਨਾ, ਉਹ ਸਭ ਠੀਕ ਹੋ ਜੂ। ਉਹ ਚਗਾਠ ਬਚ ਰਵੇ, ਬਾਣ ਬਥੇਰਾ। ਇਲਾਜ ਕਿੱਥੋਂ ਚੱਲਦਾ? ਉਹ ਘਰਾਂ ਦੇ ਇਲਾਜ ਵੀ ਕੋਈ ਇਲਾਜ ਹੁੰਦੇ ਆ? ਮੈਂ ਮੰਡੀ ਜਾ ਕੇ ਡਾਕਟਰ ਭੇਜਦਾ।
ਮੈਂ ਤਾਂ ਤੇਰੇ ਅੱਗੇ ਹੀ ਪੈਸੇ ਦੇਣੇ ਆ ਬਾਈ।
ਉਹ ਤੂੰ ਕਿਹੜਾ ਤਕੜਾ ਹੋ, ਦਿੰਦਾ ਰਹੀ ਪੈਸੇ। ਪੈਸਿਆਂ ਪੂਸਿਆਂ ਨੇ ਨਾਲ ਜਾਣਾ।
ਮਕਾਨ ਸਿਰੇ ਚੜ ਗਿਆ ਬਾਈ?
ਉਹ ਥੋੜਾ ਜਿਹਾ ਟੀਪ ਟੱਲਾ ਰਹਿੰਦਾ।
ਮੈਨੂੰ ਤਾਂ ਸਰਪੰਚ ਹੀ ਭਖਾਉਂਦਾ ਰਿਹਾ, ਨਹੀਂ ਮੈਂ ਕਿਹੜਾ ਤੇਰਾ ਦੋਖੀ ਸੀ ਬਾਈ।
ਹੁਣ ਤੂੰ ਇਹ ਗੱਲਾਂ ਨੂੰ ਦਿਲ ਤੇ ਨਾ ਲਿਆ, ਚਾਰ ਭਾਂਡੇ ਹੋਣਗੇ ਤਾਂ ਖੜਕਣਗੇ ਹੀ।
ਮੈਂ ਤੇਰੇ ਬਿਨਾਂ ਕਾਹਦੇ ਜੋਗਾ ਬਾਈ।
ਉਹ ਤੂੰ ਦਿਲ ਰੱਖ ਵੀਰ, ਮੈਂ ਕੋਈ ਤੇਰਾ ਵੈਰੀ ਤਾਂ ਨਹੀਂ।
ਭਾਈ ਮਾਰਦੇ ਭਾਈ ਹੀ ਗਲ ਲਾਉਂਦੇ, ਭਾਈ ਮਾਰਦੇ ਭਾਈ ਹੀ ਗਲ ਲਾਉਂਦੇ। ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ, ਜੰਮੇ ਨਾਲ ਦੇ ਕਿਤੋਂ ਨੀ ਮੁੱਲ ਥਿਆਉਂਦੇ। ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ।